ਸਤਿ ਸ੍ਰੀ ਅਕਾਲ ਬਾਈ ਜੀ, ਮੈਂ ਹਰਪ੍ਰੀਤ ਸਿੰਘ ਫਿਰ ਇੱਕ ਨਵਾਂ ਅਪਡੇਟ ਲੈ ਕੇ ਹਾਜ਼ਰ ਹਾਂ। ਹੁਣ ਅਪਡੇਟ ਬਾਈ ਜੀ ਕੈਨੇਡਾ ਦਾ, ਖਾਸ ਕਰਕੇ ਨਿਊਜ਼ ਵੀ ਆ ਰਹੀ ਹੈ ਤੇ ਕਹਿੰਦੇ ਨੇ ਇਹ ਇਸ਼ੂ ਵੀ ਕੀਤਾ ਕਾਨੂੰਨ ਕਿ ਜਦੋਂ ਪਹਿਲਾਂ ਕੈਨੇਡਾ ਦੇ ਵਿੱਚ ਜੋ ਵੀ ਰਿਫਿਊਜੀ ਆਉਂਦਾ ਸੀਗਾ ਜਾਂ ਏਅਰਪੋਰਟ ਦੇ ਉੱਤੋਂ ਰਿਫਿਊਜੀ ਲਾ ਦਿੰਦਾ ਸੀ ਜਾਂ ਕਹਿ ਦਿੰਦਾ ਸੀ ਭਾਈ ਮੇਰੇ ਦੇਸ਼ ਤੋਂ ਮੈਨੂੰ ਖਤਰਾ ਗਾ, ਉਹਨਾਂ ਨੂੰ ਗੌਰਮੈਂਟ ਸਹੂਲਤਾਂ ਦਿੰਦੀ ਸੀ, ਮੰਥਲੀ ਹਜ਼ਾਰ ਗਿਆਰਾਂ ਸੌ ਡਾਲਰ ਕਹਿ ਲਓ, ਇੰਡੀਆ ਵਾਲਾ ਕਹਿ ਲਓ ਸੱਠ ਸੱਤਰ ਹਜ਼ਾਰ ਦਿੰਦੀ ਸੀ ਤੇ ਉੱਤੋਂ ਰਹਿਣ ਨੂੰ ਇੱਕ ਹੋਟਲ ਕਹਿ ਲਓ ਜਾਂ ਘਰ। ਬਹੁਤ ਸਾਰੇ ਲੋਕਾਂ ਨੂੰ ਕਹਿੰਦੇ ਨੇ ਤਕਰੀਬਨ ਸੱਤ ਅੱਠ ਸੌ ਹੋਟਲ ਸੀਗਾ ਬੁੱਕ ਕੀਤਾ ਹੋਇਆ ਗੌਰਮੈਂਟ ਦਾ, ਜਿਹਦੇ ਵਿੱਚ ਸਿਰਫ ਬਾਹਰਲੇ ਦੇਸ਼ਾਂ ਤੋਂ ਆਏ ਅਸਾਈਲਮ ਵਾਲੇ ਰਿਫਿਊਜੀ ਕਹਿ ਲਓ ਉਹ ਰਹਿੰਦੇ ਸੀਗੇ, ਜਿਨ੍ਹਾਂ ਨੂੰ ਖਾਣ ਪੀਣ ਤੋਂ ਲੈ ਕੇ ਸਾਰਾ ਖਰਚਾ ਗੌਰਮੈਂਟ ਦਿੰਦੀ ਸੀ, ਕੱਪੜਿਆਂ ਤੱਕ ਦਾ। ਤੇ ਹੁਣ ਗੌਰਮੈਂਟ ਨੇ ਕਾਨੂੰਨ ਚੇਂਜ ਕਰਤਾ, ਉਹ ਕਹਿੰਦੇ ਵੀ ਸਾਡਾ ਮਿਲੀਅਨ 'ਚ ਖਰਚਾ ਆ ਰਿਹਾ ਤੇ ਇਹਦੇ ਕਾਰਨ ਵੀ ਗੌਰਮੈਂਟ ਦੇ ਉੱਤੇ ਬਹੁਤ ਅਸਰ ਪੈ ਰਿਹਾ। ਨਵੀਂ ਗੌਰਮੈਂਟ ਕਹਿੰਦੀ ਵੀ ਕੈਨੇਡਾ ਦੀ ਜਿਹੜੀ ਗੌਰਮੈਂਟ ਆ ਉਹ ਕਹਿੰਦੀ ਵੀ ਇੰਨਾ ਖਰਚਾ ਅਸੀਂ ਸਪੋਰਟ ਨਹੀਂ ਕਰ ਸਕਦੇ ਕਿਉਂਕਿ ਲੰਮੇ ਸਮੇਂ ਤੋਂ ਚੱਲਿਆ ਆ ਰਿਹਾ। ਇਹਨਾਂ ਨੂੰ ਕਾਨੂੰਨ ਨੂੰ ਸਹੀ ਢੰਗ ਨਾਲ ਲਾ ਕੇ ਇਹ ਲੋਕਾਂ ਦਾ ਫਾਇਰਿੰਗ ਕਰੋ ਵੀ ਇਹਨਾਂ ਨੂੰ ਸਹੀ ਕੇਸ ਲਾਇਆ ਜਾਂ ਜਾਲੀ ਲਾਇਆ। ਹੁਣ ਉਹਦੇ ਵਿੱਚੋਂ ਜਿਹੜੇ ਵੀ ਤਕਰੀਬਨ ਤਿੰਨ ਸੌ ਸੱਠ ਹੋਟਲ ਸੀਗੇ ਕੈਲਗਰੀ ਵਾਲੀ ਸਾਈਡ, ਕਈ ਹੋਰ ਸਟੇਟਾਂ ਦੇ ਵਿੱਚ, ਪ੍ਰੋਵਿੰਸਾਂ 'ਚ ਕਹਿ ਲਓ, ਆਪਣੇ ਸਟੇਟਾਂ ਕਹਿ ਦਦੇ ਪੰਜਾਬ 'ਚ, ਹਰਿਆਣਾ ਜਿੱਦਾਂ, ਉਹ ਕਈ ਪ੍ਰੋਵਿੰਸਾਂ 'ਚ ਬਾਈ ਜੀ ਜਿਹੜੇ ਹੋਟਲ ਸੀ ਤਿੰਨ ਸੌ ਸੱਠ ਦੇ ਕਰੀਬ ਖਾਲੀ ਕਰਾਏ ਗਏ ਨੇ ਤੇ ਜਿਹੜਾ ਉਹਨਾਂ ਦਾ ਭੱਤਾ ਮਿਲਦਾ ਸੀ ਹਜ਼ਾਰ ਡਾਲਰ ਕਹਿ ਲਓ, ਗਿਆਰਾਂ ਸੌ ਕਹਿ ਲਓ, ਉਹਨਾਂ ਨੂੰ ਖਰਚਾ ਦਿੱਤਾ ਜਾਂਦਾ ਸੀ ਮੰਥਲੀ ਤੇ ਹੋਰ ਵਗੈਰਾ ਵਗੈਰਾ ਖਾਣ ਪੀਣ ਦਾ, ਉਹ ਸਾਰਾ ਉਹਨਾਂ ਨੂੰ ਹੋਟਲ ਵੀ ਖਾਲੀ ਕਰਾ ਲਏ ਤੇ ਉਹ ਖਰਚਾ ਵੀ ਹੁਣ ਥੋੜੇ ਟਾਈਮ ਦੇ ਅੰਦਰ ਬੰਦ ਹੋ ਜਾਊਗਾ, ਕਿਉਂਕਿ ਉਹ ਕਹਿੰਦੇ ਹੁਣ ਵੀ ਅਸੀਂ ਇੰਨੇ ਬੰਦਿਆਂ ਨੂੰ ਅਸੀਂ ਨਹੀਂ ਰੱਖ ਸਕਦੇ, ਅਫੋਰਡ ਨਹੀਂ ਕਰ ਸਕਦੇ, ਗੌਰਮੈਂਟ ਦੇ ਉੱਤੇ ਬਹੁਤ ਭਾਰ ਪੈ ਰਿਹਾ ਕਰਜ਼ੇ ਦਾ। ਤੇ ਉਹਨਾਂ ਨੂੰ ਛੇਤੀ ਤੋਂ ਛੇਤੀ ਕੇਸ ਨਿਪਟਿਆ ਕੇ ਇੱਥੋਂ ਤੁਸੀਂ ਦੇਖੋਗੇ ਆਉਣ ਵਾਲੇ ਥੋੜੇ ਸਮੇਂ ਦੇ ਅੰਦਰ ਬਾਹਰ ਕੱਢ ਦੇਣਗੇ। ਤੇ ਕਿਉਂਕਿ ਟਰੰਪ ਦਾ ਵੀ ਦਿਮਾਗ ਆ, ਟਰੰਪ ਦਾ ਇਹ ਦਿਮਾਗ ਆ, ਦੁਬਾਰੇ ਕੈਨੇਡਾ ਦੇ ਉੱਤੇ ਫੇਰ ਉਹਨੇ ਕਿਹਾ ਕਿ ਮੈਂ ਭਾਈ ਪੈਂਤੀ ਪਰਸੈਂਟ ਦਾ ਟੈਰਿਫ ਲਾਉਂਗਾ, ਤੁਸੀਂ ਆਪਦੀ ਬਾਰਡਰਾਂ ਦੇ ਉੱਤੇ ਸਿਕਿਉਰਿਟੀ ਟਾਈਟ ਨਹੀਂ ਕੀਤੀ ਤੇ ਜਿਹੜੀਆਂ ਰਿਫਿਊਜੀਆਂ ਦੇ ਨੇ ਉਹ ਬੰਦ ਨਹੀਂ ਕੀਤੀਆਂ, ਤੁਸੀਂ ਤਾਂ ਲੋਕਾਂ ਨੂੰ ਆਪਦੇ ਦੇਸ਼ ਤੇ ਦੜਾ ਦੜ ਵਾੜੀ ਜਾਂਦੇ ਹੋ, ਉਦੋਂ ਬਾਅਦ ਤੁਹਾਡਾ ਬਾਰਡਰ ਕ੍ਰਾਸ ਕਰਕੇ ਮੇਰੇ ਯੂ ਐਸ ਏ ਚ ਆਉਂਦੇ ਨੇ। ਕਹਿੰਦਾ ਵੀ ਮੈਕਸੀਕੋ ਵਾਲੇ ਤਾਂ ਮੈਂ ਟਾਈਟ ਕਰਤੀ ਸਿਕਿਉਰਿਟੀ, ਪਰ ਹੁਣ ਕੈਨੇਡਾ ਦਾ ਬਾਰਡਰ ਬਹੁਤ ਲੰਬਾ, ਮੈਂ ਕਿੱਥੇ ਕਿੱਥੇ ਬੰਦੇ ਖੜਾਵਾਂ। ਕਹਿੰਦਾ ਜੇ ਤੁਸੀਂ ਇਹ ਕਾਨੂੰਨ ਨੂੰ ਸਹੀ ਢੰਗ ਨਾਲ ਨਹੀਂ ਲਾਗੂ ਕਰੋਗੇ, ਮੈਂ ਤੁਹਾਨੂੰ ਕਿਹਾ ਸੀ ਕਿ ਆਪਦੇ ਦੇਸ਼ ਦੇ ਵਿੱਚ ਜੇ ਤੁਸੀਂ ਆਪਦੇ ਦੇਸ਼ ਨੂੰ ਸੁਰੱਖਿਅਤ ਕਰੋਗੇ ਤਾਂ ਹੀ ਯੂ ਐਸ ਏ ਦੇ ਵਿੱਚ ਲੋਕ ਘੱਟ ਆਉਣਗੇ, ਮੇਰੇ ਵਾਰਦਾਤਾਂ ਨਹੀਂ ਹੋਣਗੀਆਂ। ਉਹ ਕਹਿੰਦਾ ਤੁਹਾਡੇ ਵਾਲੀ ਸਾਈਡ ਤੋਂ ਭਾਈ ਮੇਰੇ ਦੇਸ਼ ਦੇ ਵਿੱਚ ਬਹੁਤ ਬੰਦੇ ਆ ਰਹੇ ਨੇ ਜਿਹਦੇ ਕਾਰਨ ਵਾਰਦਾਤਾਂ ਹੋ ਰਹੀਆਂ ਨੇ, ਤਾਂ ਤੁਹਾਡੇ ਤੇ ਹੁਣ ਪੈਂਤੀ ਪਰਸੈਂਟ ਟੈਰਿਫ ਲਾਉਂਗਾ। ਤੇ ਹੁਣ ਪਹਿਲੀ ਟੈਰਿਫ ਲੱਗਿਆ ਹੋਇਆ ਸੀ, ਜੇ ਕਿਤੇ ਪੈਂਤੀ ਪਰਸੈਂਟ ਟੈਰਿਫ ਲੱਗ ਜਾਂਦਾ, ਤੁਸੀਂ ਇਹ ਮੰਨ ਲਓ ਵੀ ਲੋਕ ਇੱਥੇ ਪਹਿਲੀ ਭੁੱਖਾ, ਹੁਣ ਉਹ ਕੰਮ ਹੋ ਗਿਆ ਬਾਈ, ਤਿੰਨ ਡੰਗ ਦੀ ਰੋਟੀ ਖਾਂਦੇ ਸੀ, ਢਾਈ ਡੰਗਾਂ ਦੇ ਤੇ ਆ ਰਹੇ ਨੇ, ਘਰਾਂ ਦਾ ਕਿਰਾਇਆ ਮੁਸ਼ਕਲ ਨਾਲ ਭਰਦੇ ਨੇ। ਜੇ ਕਿਤੇ ਪੈਂਤੀ ਪੈਰ ਪੈਂਤੀ ਪਰਸੈਂਟ ਟੈਰਿਫ ਲੱਗ ਗਿਆ, ਜਿਹੜੇ ਮਾੜੇ ਮੋਟੇ ਇੱਕਾ ਦੁੱਕਾ ਕੰਮ ਚੱਲਦੇ ਨੇ ਉਹ ਵੀ ਬੰਦ ਹੋ ਜਾਣਗੇ। ਲੋਕਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਬਾਈ ਇੱਥੇ ਰੋਡ ਦੇ ਉੱਤੇ ਤੁਸੀਂ ਪਹਿਲਾਂ ਵੀ ਦੇਖਿਆ ਸੀ ਕਿ ਕੈਂਪ ਲਾਏ ਨੇ ਬਹੁਤ ਸਾਰੇ ਸਟੂਡੈਂਟਾਂ ਨੇ, ਕਿਉਂ ਰੂਮ ਦਾ ਖਰਚਾ ਉਰੇ ਪੰਜ ਪੰਜ ਛੇ ਛੇ ਸੌ ਰੂਮ ਦਾ ਕਿਰਾਇਆ ਗਿਆ, ਸ਼ੇਅਰਿੰਗ ਦੇ ਵਿੱਚ ਵੀ ਉਹ ਭਰਿਆ ਨਹੀਂ ਜਾਂਦਾ ਸੀਗਾ। ਤਾਂ ਬਹੁਤ ਸਾਰੇ ਬੱਚਿਆਂ ਨੇ ਤੰਬੂ ਲੈ ਕੇ ਇੱਕ ਸੜਕ ਦੇ ਉੱਤੇ ਹੀ ਲਾ ਲਏ ਸੀ ਕਿ ਭਾਈ ਇੱਥੇ ਦੋ ਦੋ ਚਾਰ ਚਾਰ ਬੰਦੇ ਇੱਕ ਤੰਬੂ 'ਚ ਸੌਂਦੇ ਸੀ, ਕੰਮ ਕਰਕੇ ਆ ਕੇ ਉੱਥੇ ਸੌਂ ਜਾਣਾ। ਜੇ ਕਿਤੇ ਪੈਂਤੀ ਪਰਸੈਂਟ ਟੈਰਿਫ ਲਾਤਾ ਤਾਂ ਇਹ ਮੰਨੋ ਪੰਜਾਹ ਪਰਸੈਂਟ ਜਵਾਕਾਂ ਕੋਲੋਂ ਖਰਚਾ ਪਾਣੀ ਨਹੀਂ ਚੱਲਣਾ, ਕੰਮ ਨਹੀਂ ਮਿਲਣਾ, ਮਹਿੰਗਾਈ ਹੋ ਜੂ, ਜਿਹੜੇ ਕੰਮ ਮਾੜੇ ਮੋਟੇ ਚੱਲਦੇ ਨੇ ਉਹਨਾਂ ਨੇ ਵੀ ਰੁਕ ਜਾਣਾ। ਸਟੂਡੈਂਟ ਨਾ ਆਉਣ ਦੇ ਕਰਕੇ ਇੱਥੇ ਜਿਹੜੇ ਹੋਟਲ ਨੇ, ਮਾਲ ਨੇ, ਰੈਸਟੋਰੈਂਟ ਨੇ, ਉਹਨਾਂ ਦੇ ਉੱਤੇ ਬਹੁਤ ਅਸਰ ਪਿਆ। ਪਹਿਲਾਂ ਜਦੋਂ ਸਟੂਡੈਂਟ ਆਉਂਦੇ ਸੀ, ਇੱਕ ਤਾਂ ਇੱਥੇ ਪੈਸਾ ਆਉਂਦਾ ਸੀ, ਇੱਕ ਜਿਹੜੇ ਬੱਚੇ ਹੁੰਦੇ ਸੀ ਉਹਨਾਂ ਦੀ ਜੀ ਆਈ ਸੀ ਆਉਂਦੀ ਸੀਗੀ। ਜਦੋਂ ਜੀ ਆਈ ਸੀ ਆਉਂਦੀ ਸੀ, ਹੁਣ ਉਹਨਾਂ ਦੇ ਭਾਅ ਦੀ ਤਾਂ ਫਰੀ ਆ, ਪਿੱਛੋਂ ਮਾਪਿਆਂ ਨੇ ਭਰੀ ਸੀ, ਹਜ਼ਾਰ ਹਜ਼ਾਰ ਡਾਲਰ ਮੰਥਲੀ, ਕਿਸੇ ਨੂੰ ਚੌਦਾਂ ਸੌ ਆਉਂਦੀ ਸੀ, ਵੱਧ ਭਰ ਕੇ ਆਇਆ ਸੀਗਾ ਤਾਂ ਉਹਨੂੰ ਹਜ਼ਾਰ ਡਾਲਰ ਆ ਜਾਂਦੀ ਸੀ। ਹੁਣ ਜਦੋਂ ਨਿਆਣੀ ਉਮਰ ਦਾ ਬੱਚਾ, ਉਹ ਹਜ਼ਾਰ ਡਾਲਰ ਉਹਨੇ ਚੱਕਣਾ ਹੁੰਦਾ ਸੀ, ਕਿਸੇ ਨਾ ਕਿਸੇ ਲੋਟ ਖਰਚਣਾ ਹੁੰਦਾ ਸੀ, ਹੋਟਲਾਂ 'ਚ ਜਾ ਕੇ, ਰੈਸਟੋਰੈਂਟਾਂ 'ਚ ਖਾ ਖਾਣਾ ਪੀਣਾ ਯਾਰਾਂ ਦੋਸਤਾਂ ਨਾਲ ਖਾ ਕੇ। ਉਹਦੇ ਨਾਲ ਕੀ ਹੁੰਦਾ ਸੀ, ਸਾਰੇ ਰੈਸਟੋਰੈਂਟ ਚੱਲਦੇ ਸੀਗੇ, ਆਨਲਾਈਨ ਘਰੇ ਆਰਡਰ ਆਉਂਦੇ ਸੀ, ਤਾਂ ਉਹਦੇ ਕਾਰਨ ਬਈ ਜੀ ਬਹੁਤ ਸਾਰਿਆਂ ਦਾ ਰੁਜ਼ਗਾਰ ਚੱਲਦਾ ਸੀਗਾ। ਹੁਣ ਜਦੋਂ ਨਵੇਂ ਸਟੂਡੈਂਟ ਆਉਣੇ ਬੰਦ ਹੋ ਗਏ ਤਾਂ ਜੀ ਆਈ ਸੀ ਵੀ ਬੰਦ ਹੋ ਗਈ, ਉਹਦੇ ਕਾਰਨ ਕਿ ਕੰਮ ਹੈ ਨਹੀਂਗਾ। ਹੁਣ ਜਿਹੜਾ ਫਾਲਤੂ ਖਰਚਾ ਸੀ ਉਹ ਘਟ ਗਿਆ। ਇੱਥੇ ਮੌਲਾਂ ਦੇ ਮੌਲ ਵਿਹਲੇ ਪਏ ਨੇ, ਇੰਨੀਆਂ ਮੌਲਾਂ ਦੇ ਵਿੱਚ ਕੋਈ ਵੀ ਜਿਹੜੇ ਆਪਾਂ ਕਹਿ ਲਓ ਕੱਪੜਾ ਲੀੜਾ ਉਹ ਨਹੀਂ ਸੇਲ ਹੋ ਰਿਹਾ। ਜਿਹੜੇ ਬਾਹਰ ਰੈਸਟੋਰੈਂਟ ਨੇ ਉਹ ਵੀ ਨਹੀਂ ਚੱਲ ਰਹੇ ਅੱਜ ਦੇ ਟਾਈਮ, ਉਹ ਵੀ ਖੜੇ ਨੇ, ਉਹਨਾਂ ਦੀ ਬੜੀ ਮੁਸ਼ਕਲ ਨਾਲ ਬਹੁਤ ਘੱਟ ਸੇਲ ਹੁੰਦੀ ਆ। ਜੇ ਕਿਤੇ ਪੈਂਤੀ ਪਰਸੈਂਟ ਟੈਰਿਫ ਲੱਗ ਜਾਂਦਾ ਤਾਂ ਇਹ ਮੰਨ ਲਓ ਵੀ ਇੱਥੋਂ ਦੀ ਫੱਟੀ ਪੁੱਜ ਜੂਗੀ, ਲੋਕ ਸੜਕਾਂ ਤੇ ਆ ਜਾਣਗੇ। ਜਿਹੜੇ ਇੰਡੀਆ ਕਹਿੰਦੇ ਨੇ ਸਾਡਾ ਮੁੰਡਾ ਕੈਨੇਡਾ ਗਿਆ, ਦੋ ਲੱਖ ਭੇਜ ਕਮਾਉਂਦਾਗਾ, ਉਹਨੂੰ ਦਾਣੇ ਉੱਥੋਂ ਭੇਜਣੇ ਪਿਆ ਕਰਨਗੇ ਆਪਦੇ ਮੁੰਡੇ ਵਾਸਤੇ, ਫੈਮਿਲੀ ਵਾਸਤੇ ਇਕੱਠੇ ਕਰਕੇ ਕਿ ਕਿਸੇ ਨਾ ਕਿਸੇ ਲੋਟ ਰੋਟੀ ਜੋਕਰੇ ਮੈਂ ਪੈਸੇ ਪੁੱਤ ਨੂੰ ਭੇਜਦਾ ਕੁਝ ਵੇਚ ਕੇ। ਤੇ ਹਾਲਾਤ ਆਉਣ ਵਾਲੇ ਦਿਨੋਂ ਦਿਨ ਮਾੜੇ ਹੋਈ ਜਾਂਦੇ ਨੇ ਬਾਈ ਜੀ। ਤੁਹਾਨੂੰ ਅਗਲਾ ਅਪਡੇਟ ਲੈ ਕੇ ਫੇਰ ਬਹੁਤ ਜਲਦੀ ਮਿਲਦੇ ਹਾਂ। ਵੀਡੀਓ ਦੇਖਣ ਲਈ ਧੰਨਵਾਦ। ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਬਾਈ ਜੀ, ਸਬਸਕ੍ਰਾਈਬ ਕਰ ਦਿਓ ਜਰੂਰ ਤੇ ਸ਼ੇਅਰ ਵੀ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਬਾਈ ਜੀ।